ਮੇਰੇ ਤੇ ਗੱਡੀ ਲੈ ਕੇ ਇੱਥੇ ਪਹੁੰਚਿਆ ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਿਆ ਜੀ ਕਹਿੰਦੇ ਇੱਕ ਮਿੰਟ ਖੜ੍ਹਜੋ ਬਸ ਬਹਰ ਕੋਈ ਨਾ ਮਲਾਉਣੇ ਆ ਤੇ ਫੇਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਵੀ ਨਹੀਂ ਤੇ ਸਾਨੂੰ ਕਹਿੰਦੇ ਵੀ ਥੋੜੀ-ਥੋੜੀ ਉਹ ਛੱਟ ਲੱਗੀ ਹੋਈ ਆ ਤੇ ਉਤੋਂ ਬਾਅਦ ਤੁਸੀਂ ਇਹ ਲੈ ਲਓ ਵੀ 3 ਘੰਟੇ ਜੀ ਇਹ ਟ੍ਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ ਇਹਨਾਂ ਦਾ ਰਿਸਰਚ ਕੇਂਦਰ ਆ ਉਹ ਠੀਕ ਆ ਜੀ ਕੋਈ ਬੜਾ ਹਸਪੀਟਲ ਨਹੀਂਗਾ ਅੰਦਰ ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਹੈ ਜੀ ਦੇਖੋ ਨਲਾਇਕੀ ਕਿੱਡੀ ਵੱਡੀ ਆ ਤੁਸੀਂ ਇਹ ਦੇਖੋ ਵੀ ਕਿੱਡਾ بڑا ਹਾਸਾ ਹੋ ਚੁੱਕਿਆ ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਰਸਟ ਏਡ ਦਿੰਦੇ ਫਰਸਟ ਏਡ ਨੂੰ 3 ਘੰਟੇ ਥੋੜੋ ਲੱਗਦੇ ਹੁੰਦੇ ਨੇ ਫਟਾਫਟ ਤੁਸੀਂ ਅੱਗੇ ਰੈਫਰ ਕਰੋ ਆ ਰੁਕਾ ਪਰ ਹਮ ਸਾਥ ਦੁਨ ਲਈ ਖੜੇ ਨੇ ਆ ਸਾਰੇ ਖੜੇ ਨੇ ਆਪਣੇ ਨਾਲ ਜੀ ਜੇ ਜਾਣਕਾਰੀ ਦੋਗੇ ਤਾਂ ਹੀ ਅਸੀਂ ਤੁਹਾਡੀ ਗੱਲ ਅੱਗੇ ਤੱਕ ਪਹੁੰਚਾਵਾਂਗੇ ਕੀ ਮਾਮਲਾ ਹੈ ਮੇਰਾ ਨਾਮ ਹਰਮਨਪ੍ਰੀਤ ਹੈ ਤੇ ਮੇਰੀ ਭੈਣ ਲੱਗਦੀ ਸੀ ਜੀ ਜਿਹਨਾਂ ਦੀ ਡੈਥ ਹੋਈ ਹੈ ਕੀ ਨਾਮ ਸੀ ਤੇ ਅਮਨਦੀਪ ਅਮਨਦੀਪ ਸੀਗਾ ਨਾਮ ਇਹ ਉਹਦਾ ਤੇ ਮੈਨੂੰ ਭੈਣ ਦੀ ਕਾਲ ਗਈ ਕਹਿੰਦੀ ਮੈਨੂੰ ਰਿਮਟ ਦੇ ਵਿੱਚੋਂ ਕਾਲ ਆਈ ਸੀਗੀ ਬੀ ਅਮande ਛੱਟ ਲੱਗੀ ਪੈਰ ਤੇ ਥੋੜੀ ਜੀ ਤੇ ਜਦੇ ਮੈਂ ਉਹਨੇ ਪੈਰੀ ਭੱਜਿਆ ਜੀ ਠੀਕ ਹੈ ਜੀ ਮੈਂ ਜਦੇ ਗੱਡੀ ਲੈ ਕੇ ਇੱਥੇ ਪਹੁੰਚਿਆ ਜਦ ਆ ਕੇ ਮੈਂ ਮਿਲਣ ਦੀ ਕੋਸ਼ਿਸ਼ ਕੀਤੀ ਮੈਂ ਕਿਹਾ ਵੀ ਦਿਖਾਓ ਕੁੜੀ ਕਿੱਥੇ ਆ ਤੇ ਉਹਨਾਂ ਨੇ ਮਿਲਣ ਸਾਨੂੰ ਦਿੱਤਾ ਨਹੀਂ ਗਿਆ ਜੀ ਕਹਿੰਦੇ ਇੱਕ ਮਿੰਟ ਖੜ੍ਹਜੋ ਬਸ ਬਹਰ ਕੋਈ ਨਾਮ ਮਲਾਉਨੇ ਆ ਤੇ ਫੇਰ ਸਾਡੇ ਹੋਰ ਰਿਸ਼ਤੇਦਾਰ ਕਾਫੀ ਆ ਗਏ ਜੀ ਕਿਸੇ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ ਕੁੜੀ ਨੂੰ ਜੀ ਤੇ ਸਾਨੂੰ ਕਹਿੰਦੇ ਵੀ ਥੋੜੀ-ਥੋੜੀ ਛੱਟ ਲੱਗੀ ਹੋਈ ਆ ਤੇ ਉਹ ਤੋਂ ਬਾਅਦ ਤੁਸੀਂ ਇਹ ਲਾ ਲਓ ਵੀ 3 ਘੰਟੇ ਜੀ ਇਹ ਟ੍ਰੀਟਮੈਂਟ ਉੱਥੇ ਹੀ ਕਰੀ ਗਏ ਨੇ ਰਿਮਟ ਵਾਲੇ ਇਹਨਾਂ ਦਾ ਰਿਸਰਚ ਕੇਂਦਰ ਆ ਉਹ ਠੀਕ ਆ ਜੀ ਕੋਈ ਬੜਾ ਹਸਪੀਟਲ ਨਹੀਂਗਾ ਅੰਦਰ ਤੇ ਜਦੋਂ ਤੁਸੀਂ ਕਾਲਜ ਵਾਲਿਆਂ ਦੀ ਇਹ ਆ ਜੀ ਦੇਖੋ ਨਲਾਇਕੀ ਕਿੰਡੀ ਵੱਡੀ ਆ ਤੁਸੀਂ ਇਹ ਦੇਖੋ ਵੀ ਕਿੱਡਾ ਬੜਾ ਹਾਸਾ ਹੋ ਚੁੱਕਿਆ ਤੁਸੀਂ ਜਦੇ ਚਲੋ ਮੰਨਦੇ ਆਪਾਂ ਵੀ ਫਰਸਟ ਏਡ ਦਿੰਦੇ ਫਰਸਟ ਏਡ ਨੂੰ 3 ਘੰਟੇ ਥੋੜੋ ਲੱਗਦੇ ਹੁੰਦੇ ਨੇ ਫਟਾਫੜ ਤੁਸੀਂ ਅੱਗੇ ਰੈਫਰ ਕਰੋ ਸਰਹੰਦ ਹਸਪੀਟਲ ਦੇ ਵਿੱਚ ਲੈ ਆਉਂਦੇ ਬੜੇ ਜਗ੍ਹਾ ਸੇ ਠੀਕ ਹੈ ਜੀ ਫਿਰ ਐਂਡ ਤੇ ਜੀ 3 ਘੰਟੇ ਬਾਅਦ ਕਹਿੰਦੇ ਜੀ ਪੀਜੀਆ ਜੀ ਰੈਫਰ ਕਰਦਾ ਤੁਹਾਨੂੰ ਤੇ ਜਦੇ ਫਿਰ ਐਂਬੂਲੈਂਸ ਆ ਗਈ ਜੀ ਐਂਬੂਲੈਂਸ ਦੇ ਵਿੱਚ ਅਸੀਂ ਕਿਹਾ ਵੀ ਚੱਲ ਆਪਣਾ ਬੰਦਾ ਬਿਠਾ ਦਈਏ ਇੱਕ ਕਿਉਂਕਿ ਦਿਲ ਨਹੀਂ ਖੜਦਾ ਹੁੰਦਾ ਜੀ ਐਂਬੂਲੈਂਸ ਦੇ ਵਿੱਚ ਅਸੀਂ ਆਪਦਾ ਇੱਕ ਬੰਦਾ ਬਿਠਾਉਂਦੇ ਸੀਗੇ ਘਰ ਦਾ ਮੈਂਬਰ ਜੀ ਉਹਨਾਂ ਨੇ ਬੈਠਣ ਨਹੀਂ ਦਿੱਤਾ ਜੀ ਕਹਿੰਦੇ ਵੀ ਆਪਦੇ ਬੰਦੇ ਵੀ ਇਹ ਹਸਪੀਟਲ ਵਾਲੇ ਜਾਣਗੇ ਜਿਹੜੇ ਇੱਥੇ ਆਪਣੇ ਰਿਮਟ ਦੇ ਵਿੱਚ ਸੀਗੇ ਤੇ ਫਿਰ ਅਸੀਂ ਪਿੱਛੇ ਐਂਬੂਲੈਂਸ ਦੇ ਗੱਡੀ ਲਾ ਕੇ ਰੱਖੀ ਉਨੀ ਦੇਰ ਅਸੀਂ ਰਸਤੇ 'ਚ ਕਾਲ ਕਰਦੇ ਰਹੇ ਉਹਨਾਂ ਨੂੰ ਵੀ ਕਿਵੇਂ ਆ ਕੁੜੀ ਠੀਕ ਹੈ ਜੀ ਸਾਨੂੰ ਕਹਿੰਦੇ ਰਹੇ ਜੀ ਠੀਕ ਆ ਠੀਕ ਆ ਜਦ ਅਸੀਂ ਯਾਨੀ ਪੀਜੀਆਈ ਪਹੁੰਚ ਗਏ 게ਟਾਂ ਦੇ ਉੱਪਰੇ ਮੂਹਰੇ ਆ ਕੇ ਡਾਕਟਰ ਉਹਨਾਂ ਨੇ ਯਾ ਦੇਖਿਆ ਹੋ ਗਿਆ ਨੇ ਜੀ ਇਹਦਾ ਡੈਥ ਉਹਨਾਂ ਨੇ ਤਾਂ ਸਿੱਧਾ ਦੇਖਦੇ ਸਾਰੇ ਦੱਸਤਾ ਜੀ ਇਹਦਾ ਕਹਿੰਦੇ ਡੈਥ ਹੋਈ ਪਈ ਆ ਪਹਿਲਾਂ ਤੇ ਰੁਕੇ ਤੁਹਾਨੂੰ ਮਿਲਣ ਤੋਂ ਕਿਸ ਨੇ ਰੋਕਿਆ ਸੀਗਾ ਇਹ ਜਿਹੜੇ ਰੈਮਟ ਦੇ ਅਧਿਕਾਰੀ ਸੀਗੇ ਜੀ ਉੱਥੇ ਅੰਦਰ ਜਿਹੜੇ ਨਾ ਡਾਕਟਰ ਅਸੀਂ ਤਾਂ ਜਾਣਦੇ ਨਹੀਂ ਜੀ ਉਹਨਾਂ ਨੂੰ ਕੌਣ ਨੇ ਕੌਣ ਨਹੀਂ ਕਹਿਣ ਦਾ ਮਤਲਬ ਅਸੀਂ ਯਾਰ ਜਾਂਦੇ ਸੀਗੇ ਉਹਨਾਂ ਨੂੰ ਉਹਨਾਂ ਨੂੰ ਕਹਿ ਰਹੇ ਸੀ ਆਵਾਜ਼ਾਂ ਮਾਰ ਕੇ ਵੀ ਸਾਨੂੰ ਮੈਨਟਾ ਦੇ ਦਿਓ ਹਾਲਤ ਦਾ ਦਿਖਾ ਦਿਓ ਕਿਦਾਂ ਦੀ ਆ ਕੀ ਮੰਗ ਕਰ ਰਹੇ ਹੋ ਤੁਸੀਂ ਕੰਮ ਕੀ ਕਰਦੇ ਸੀ ਕੁੜੀ ਤੁਹਾਡੀ ਉੱਥੇ ਉੱਥੇ ਐਜ਼ এ ਲਾਇਬ੍ਰੇਰੀਅਨ ਸੀਗੇ ਕੀ ਮੰਗ ਕਰ ਰਹੇ ਹੋ ਮੰਗ ਕੀ ਕਰਦੇ ਤੁਸੀਂ ਮੰਗ ਤਾਂ ਹੁਣ ਦੇਖੋ ਜੀ ਇਹ ਆ ਇਨਸਾਫ ਮਿਲਣਾ ਚਾਹੀਦਾ ਸਾਨੂੰ ਪੂਰਾ ਜੇ ਦੇਖੋ ਲਾਹ ਪਰਵਾਹੀ ਕੀਤੀ ਆ ਜਿੱਥੇ ਹਾਦਸਾ ਹੋਇਆ ਜੀ ਤੁਸੀਂ ਉੱਥੇ ਕੋਈ ਉਹਨਾਂ ਨੇ ਕੁਝ ਵੀ ਬਲੌਕ ਨਹੀਂ ਕੀਤਾ ਹੋਇਆ ਏਰੀਆ ਖੁੱਲਾ ਏਰੀਆ ਛੱਡਿਆ ਹੋਇਆ ਜੀ ਸਾਰੇ ਉੱਥੇ ਐਂ ਫਿਰ ਰਹੇ ਨੇ ਹਾਦਸਾ ਹੋਇਆ ਕਿੱਦਾਂ ਜੀ ਹਾਸ਼ਾ ਜੀ ਜੇਬੀਸੀ ਮਸ਼ੀਨ ਨੇ ਉੱਪਰ ਟੈਲਾਂ ਉਹ ਪ੍ਰੋਫਾਈਲਾਂ ਜੀਆਂ ਪਲੇਟਾਂ ਚੱਕੀਆਂ ਹੋਈਆਂ ਸੀਗੀਆਂ ਤੇ ਉਹਦੇ ਕੁੜੀ ਕਿਤੇ ਉਧਰ ਦੀ ਲੰਘਣ ਲੱਗੀ ਉਹ ਜਦ ਲੋਕਾਂ ਨੇ ਸਾਨੂੰ ਦੱਸਿਆ ਜੋ ਉੱਥੇ ਵੀ ਕਿਦਾਂ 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 ਹਾਸਾ ਹੋਇਆ ਜੀ ਲੋਕ ਸਾਨੂੰ ਕਹਿੰਦੇ ਜੀ ਇੱਥੇ ਕ੍ਰੇਨ ਨੇ ਟੈਲਾਂ ਚੱਕੀਆਂ ਹੋਈਆਂ ਸੀ ਉੱਪਰ ਕੁੜੀ ਥੋੜੀ ਉੱਥੇ ਦੀ ਲੰਘਣ ਲੱਗੀ ਸੀਗੀ ਤੇ ਟੈਲਾਂ ਉੱਪਰ ਗਿਰ ਗਈਆਂ ਸਾਰੀਆਂ ਇੱਕੋ ਦਮ ਕੁੜੀ ਟੈਲਾਂ ਦੇ ਥੱਲੇ ਆ ਚੁੱਕੀ ਸੀਗੀ ਕਿੰਨੇ ਸਾਨੂੰ ਮਰਸੀ 32 ਕਿੰਨੇ ਸਾਲ ਹੋ ਗਏ ਕੰਮ ਕਰਦੇ ਹੋ ਇੱਕ 1.5 ਸਾਲ ਹੋ ਗਿਆ तकरीबन ਜੀ ਪਿੱਛੇ ਕੋਣ ਕੋਣਾ ਕੁੜੀ ਦੇ ਪਿੱਛੇ ਜੀ ਬਾ ਦੋ ਪੈਣਾ ਸੀਗਾ ਇਹ ਇੱਕ ਮਦਰ ਆਦਰ ਬੇਧਵਾ ਫਾਦਰ ਸ਼ਹੀਦ ਹੋ ਗਏ ਸੀਗੇ ਫੌਜ ਦੇ ਵਿੱਚ ਸੀਗੇ ਜੀ ਬਸ ਇਹੀ ਮੰਗਾ ਸਾਡੀ ਤਾਂ ਹੁਣ ਜੀ ਵੀ ਇਹਨਾਂ ਨੂੰ ਸਾਬ ਮੈਨਾ ਚਾਹੀਦਾ ਸਵੇਰ ਦੇ 9:30 ਵਜੇ ਤੇ ਆਏ ਹੋਇਆ ਦੇਖ ਲਓ ਜੀ ਹੁਣ ਆ ਕੇ ਸੁਣਵਾਈ ਹੋਈ ਆ ਸਾਡੀ ਹੁਣ ਆ ਕੇ ਸਾਰਾ ਪਰਚਾ ਲਿਖਿਆ ਗਿਆ ਜੀ ਕੀ ਕਰਦੇ ਆ ਕੀ ਨਹੀਂ ਹਾਲ ਤੱਕ ਕੋਈ ਨਹੀਂ ਪਤਾ ਲੱਗ ਰਿਹਾ ਮਾਮਲਾ ਨਹੀਂ ਜੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਜੀ ਅਜੇ ਤਾਂ ਆਪਦੇ ਬਿਆਨ ਦਿੱਤੇ ਨੇ ਜੋ ਸਚਾਈ ਹੈ ਜੀ ਉਹੀ ਬਿਆਨ ਦਿੱਤੇ ਨੇ ਠੀਕ ਹੈ ਜੀ ਸਾਨੂੰ ਹੁਣ ਅੱਗੇ ਦੀ ਕਾਰਵਾਈ ਕੋਈ ਪਤਾ ਨਹੀਂ ਕਿ ਕੀ ਹੋ ਰਿਹਾ ਕੀ ਨਹੀਂ ਇਹ ਹਰਜਿੰਦਰ ਸਿੰਘਾਂ ਪ੍ਰਧਾਨ ਸੰਨਤੀ ਮਧੁਰਾਂ ਜੱਤੇ ਬੰਦੀਆ ਮੋਲਰੇਨ ਸੀਲਵਰ ਕਟਣਾ ਪਰਿਵਾਰਕ ਤੌਰ ਤੇ ਵੀ ਸਾਡਾ 40 ਸਾਲ ਤੋਂ ਇਸ ਪਰਿਵਾਰ ਨਾਲ ਸਾਡਾ ਗਹਿਰਾ ਸਬੰਧ ਆ ਅਸੀਂ ਆਉਂਦੇ ਜਾਣਦੇ ਆ ਇਹ ਘਟਨਾ ਜੋ ਰਿਮਟ ਯੂਨੀਵਰਸਿਟੀ ਆ ਗਗਵਿੰਦਗੜ੍ਹ ਦੀ ਇਹਦੇ ਵਿੱਚ ਸਾਡੀ ਕੁੜੀ ਅਮਨ ਦੀਪ ਇੱਕ ਲੈਬਰੀਰੀ ਤੌਰ ਤੇ ਇਹ ਡਿਊਟੀ ਲਗਾਤਾਰ ਕਰਦੀ ਆ ਰਹੀ ਆ ਇਸ ਡਿਊਟੀ ਦੌਰਾਨ ਉਹ ਬਿਲਡਿੰਗ ਤੇ ਬਿਲਡਿੰਗ ਕੋ ਸਾਰੀ ਦਾ ਕੰਮ ਚੱਲਦਾ ਪਰ ਅਸੀਂ ਅੱਜ ਮੌਕੇ ਤੇ ਦੇਖ ਕੇ ਵੀ ਆਏ ਆ ਉਹ ਤਾਂ ਰਿਮਟ ਦੇ ਅੰਦਰ ਜਾ ਕੇ ਉਹ ਚੌਥੀ ਪੰਜਵੀਂ ਮੰਜ਼ਲ ਦੇ ਉੱਤੇ ਜਿਹੜੀਆਂ ਇੱਕ ਲੋਹੇ ਦੀਆਂ ਪਲੇਟਾਂ ਨਾਲ ਉੱਪਰ ਸ਼ੈੱਡ ਪਾ ਰਹੇ ਸੀ ਉਹ ਉਹਨਾਂ ਨੇ ਕੋਈ ਉਹ ਪਹਿਲਾਂ ਬਲਾਕ 'ਚ ਨਹੀਂ ਸੀ ਕੀਤੀ ਹੋਈ ਆਮ ਜਨਤਾ ਆਉਂਦੀ ਜਾਂਦੀ ਰਾਹ ਖੁੱਲਿਆ ਸਟਾਫ ਵੀ ਸਟੂਡੈਂਟ ਵੀ ਸਭੀ ਆਉਂਦੇ ਜਾਂਦੇ ਨੇ ਉਸੇ ਹਿਸਾਬ ਨਾਲ ਇਹ ਕੁੜੀ ਲਾਇਬ੍ਰੇਰੀ ਤੋਂ ਨਿਕਲ ਕੇ ਐਚਓਡੀ ਦੇ ਦਫ਼ਤਰ ਚ ਗਈ ਜਿਹੜਾ ਕਿ ਬਿਲਡਿੰਗ ਦੇ ਹੇਠਾਂ ਹੀ ਐਚਓਡੀ ਦਫ਼ਤਰ ਬਣਿਆ ਹੋਇਆ ਆਪਣੇ ਜ਼ਰੂਰੀ ਕੰਮ ਅਚ ਕਰਕੇ ਵਾਪਸ ਆ ਰਹੀ ਸੀ ਉਸ ਰਸਤੇ 'ਚ ਉਸ ਮੌਕੇ ਉੱਪਰੋਂ ਉਹ ਪਲੇਟਾਂ ਗਿਰਨ ਨਾਲ ਤੇ ਇਹਦੀ ਮੌਕੇ ਦੇ ਉੱਤੇ ਸਿਰ ਦੇ ਵਿੱਚ ਸੱਟ ਲੱਗ ਰਹੀ ਸੀ ਜਿਵੇਂ ਪਰਿਵਾਰ ਨੇ ਦੱਸਿਆ ਤੇ ਨਾਲ ਉਹਦੀ ਦੋਵੇਂ ਲੱਤਾਂ ਟੁੱਟ ਗਈਆਂ ਇੰਨੀ ਗਹਿਰੀ ਸੱਟ ਲੱਗਣ ਦੇ ਬਾਵਜੂਦ ਵੀ 2-3 ਘੰਟੇ ਇਥੇ ਮੈਨੇਜਮੈਂਟ ਨੇ ਆਦੇ ਹਸਪਤਾਲ 'ਚ ਰੱਖੀ ਆ ਜਦੋਂ ਕਿ ਜ਼ਰੂਰੀ ਬਣਦਾ ਸੀ ਇਹਨੂੰ ਪੀਜੀਏ ਵਰਗੇ ਹਸਪਤਲ ਭੇਜਿਆ ਜਾਂਦਾ ਇਹਦੇ ਕਰਕੇ ਤੇ ਇਹ ਕਸੂਰਵਾਰ ਆ ਦੂਜੀ ਜਿਵੇਂ ਪਰਿਵਾਰ ਨੇ ਕਿਹਾ ਵੀ ਸਾਨੂੰ ਨਾੜ ਨਹੀਂ ਜਾਣ ਦਿੱਤਾ ਇਹ ਅਸੀਂ ਆਪਣੇ ਸਾਧਨ ਤੇ ਅਟਕ ਗਏ ਇਹ ਸਵਾਲ ਖੜੇ ਕਰਦੀ ਆ ਅਸੀਂ ਇਹ ਗੱਲ ਦੇਖਦੇ ਆ ਅੱਜ ਥਾਣੇ ਚ ਰੁਆਏ ਸੀ ਵੀ ਘਟੋ ਘਟੇ ਦੀ ਕਾਰਵਾਈ ਕਰੋ ਅੱਜ ਅਸੀਂ ਸਵੇਰ ਤੋਂ ਸਾਰੇ ਪੀੜਤ ਪਰਿਵਾਰ ਨੇ ਤੇ ਉਹ ਸਕੂਲ ਰੂਟ ਦੇ ਵਿੱਚ ਮੁਚਾਂ ਸਟਾਫ ਜਿੱਥੇ ਇਹਨਾਂ ਦੀ ਮਦਰ ਐਜੇ ਸਵੀਪਰ ਦੇ ਤੌਰ ਤੇ ਤੇ ਫੋਰਥ ਕਿਲ ਮੁਲਾਜ਼ਮ ਕਰਮਚਾਰੀ ਆਮਦਾਰਦੀ ਚਾਉ ਤੇ ਆਏ ਆ ਮੈਂ ਸੰਨਦੀ ਮਜ਼ਦੂਰਾਂ ਦੇ ਆਗੂ ਤੌਰ ਤੇ ਪਰਿਵਾਰਕ ਤੌਰ ਤੇ ਮੈਂ ਉਥੋਂ ਲੁਧਿਆਣੇ ਤੋਂ ਆਇਆ। ਇਸ ਗੱਲ ਤੇ ਆ ਕੇ ਪਰਿਵਾਰ ਦੇ ਹਿਸਾਬ ਨਾਲ ਬਿਆਨ ਨਹੀਂ ਲਿਖੇ। ਪੁਲਿਸ ਪ੍ਰਸ਼ਾਸਨ ਇਸ ਗੱਲ ਹੀ ਦਬਾਅ ਪਾਉਂਦਾ ਸੀ ਕਿ ਕ੍ਰੇਨ ਵਾਲੇ ਦਾ ਨਾਮ ਲਿਖ ਦੋ ਇਹਦਾ ਪਰਚਾ ਦਰਜ ਕਰ ਦਿੰਦੇ ਆ। ਅਸੀਂ ਇਹ ਕਹਿੰਦੇ ਵੀ ਇੱਕ ਮਜ਼ਦੂਰ ਮਾਰ ਹੋ ਗਈ। ਦੂਜੀ ਕਿਸੇ ਮਜ਼ਦੂਰ ਤੇ ਮਾਰ ਨਾ ਹੋਵੇ। ਮੁੱਖ ਤੌਰ ਤੇ ਇਹਦੇ ਪ੍ਰਬੰਧਕ ਜ਼ਿੰਮੇਵਾਰ ਨੇ। ਦੂਜੇ ਨੰਬਰ ਤੇ ਜਿਹੜੀ ਉਸਾਰੀ ਦੇ ਸਮੇਂ ਤੇ ਜੋ ਘਾਟ ਕਮਜ਼ੋਰੀ ਤਰੁੱਟੀ ਰਹੀ ਆ ਉਹ ਤੁਸੀਂ ਜਾਂਚ ਕਰੋ ਜ਼ਿੰਮੇਵਾਰ ਹੋਣਗੇ। ਇਹ ਇਹ ਅਸੀਂ ਮੰਗ ਕਰਦੇ ਆ ਪਰ ਸਾਡੇ ਬਿਆਨਾਂ ਨੂੰ ਇੱਕ ਨਹੀਂ ਸੀ ਦਰਜ ਕਰਦੇ ਤਾਂ ਸਾਡਾ ਇਹਨਾਂ ਸਮਾਂ ਲੱਗਿਆ ਸਾਡੀ ਜਦੋਂ ਜੈਦ ਵੀ ਹੋਈ ਬੈਠਾ ਵੀ ਹੋਈਆਂ ਟਕਰਾਅ ਵੀ ਹੋਇਆ ਕਿਉਂ ਨਹੀਂ ਕਰਦੇ ਕੀ ਲੱਗਦਾ ਤੁਹਾਨੂੰ ਕਿਉਂ ਨਹੀਂ ਸੀ ਵੀ ਮੈਨੇਜਮੈਂਟ ਬੈਠੀ ਸੀ ਕਹਿੰਦੇ ਦੇ ਲੈ ਕੇ ਕਰਕੇ ਨਿਮੇੜ ਲੋ ਚਾਰ ਪੈਸੇ ਤੁਹਾਨੂੰ ਮਿਲ ਜਾਣਗੇ ਸਾਨੂੰ ਪਤਾ ਵੀ ਇੱਕ ਇਹਦਾ ਚਾਰ ਪੈਸੇ ਮਿਲ ਜਾਣਗੇ ਇੱਥੋਂ ਦੇ ਜਿਹੜੇ ਮੈਨੇਜਮੈਂਟ ਆ ਪ੍ਰਬੰਧਕ ਨੇ ਇੱਥੋਂ ਦੇ ਐਸਐਚਓ ਥਾਣੇਦਾਰ ਨੇ ਇੱਥੇ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ ਇਸ ਸਰਕੇ ਜਿਹੜੀ ਪੂਰੀ ਜ਼ਿੰਮੇਵਾਰੀ ਆ ਇਹ ਨਾਲ ਬਣਦਾ ਸੀਗਾ ਵੀ ਇਹ ਪਰਿਵਾਰ ਦਾ ਬਿਨਾਂ ਕਿਸੇ ਝਿਜਕ ਜਿਵੇਂ ਬਿਆਨ ਦਿੰਦੇ ਹੁਣ ਉਹ ਹੁਣ ਬਿਆਨ ਇਨੀ ਬਾਤ ਉਹ ਬਿਆਨ ਦਰਜ ਹੋਏ ਨੇ ਹੁਣ ਉਹ ਕਹਿੰਦੇ ਨੇ ਵੀ ਠੀਕ ਆ ਸੀ ਲਈ ਕਾਰਵਾਈ ਕਰਾਂਗੇ ਪਰ ਨਾਲ ਕਹਿੰਦੇ ਵੀ ਅਨਨੋਨਾ ਕਿਸੇ ਦਾ ਨਾਮ ਨਹੀਂ ਤੁਸੀਂ ਦਰਜ ਕਰਾਇਆ ਅਸੀਂ ਕਹਿੰਦੇ ਵੀ ਅਸੀਂ ਕਿੱਥੇ ਜਾਣਦੇ ਹਾਂ ਕਿ ਕੌਣ ਜ਼ਿੰਮੇਵਾਰ ਆ ਇਹ ਥੋੜੀ ਜਾਂਚ ਪੜਤਾਲ ਦੱਸੋਗੇ ਕੌਣ ਜ਼ਿੰਮੇਵਾਰ ਕਾਰਵਾਈ ਅਨਨੋਨ ਕਿਉਂ ਆ ਕਮਨਜੀਤ ਸਿੰਘ ਕਾਉਂਸਲਰ ਆਮਾ ਵੀ ਪਾਰਟੀ ਖੰਨਾ ਬੜੀ ਮੰਦਪਾਗੀ ਘਟਨਾ ਜਿਹੜੀ ਕੱਲ ਵਾਪਰੀ ਆ ਅਮਨਦੀਪ ਕੌਰ ਮੇਰੀ ਬੂਆ ਦੀ ਬੇਟੀ ਆ ਰਿਮੰਡ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਇਹ ਐਂਜ ਲਾਇਬ੍ਰੇਰੀ ਸੀ। ਔਰ ਮੈਂ ਤਾਂ ਰਿਮੰਡ ਯੂਨੀਵਰਸਿਟੀ ਨਹੀਂ ਹੈ, ਖੁੰਨੀ ਯੂਨੀਵਰਸਿਟੀ ਆ ਜਿੱਥੇ ਦਾ ਪ੍ਰਬੰਧ ਇੰਨਾ ਮੜਾ ਆ ਹਾਈਡਰਾ ਇਹ ਲੋਕਾਂ ਦੇ ਦੱਸਣ ਦੇ ਮੁਤਾਬਕ ਅਸੀਂ ਦੇਖਿਆ ਨਹੀਂ ਹੈ ਉੱਥੇ ਲੱਗੇ ਹੋਏ ਨੇ ਕੰਮ ਕਰਨਾ ਜਦਕਿ ਮੈਨੇਜਮੈਂਟ ਦੀ ਜ਼ਿੰਮੇਵਾਰੀ ਆ ਸਾਰੀ ਮਾਲਕ ਦੀ ਜ਼ਿੰਮੇਵਾਰੀ ਆ ਵੀ ਇਹਨੂੰ ਜਦੋਂ ਪ੍ਰਹੈਪਟਡ ਏਰੀਆ ਉੱਥੇ ਜਾਣ ਦੀ ਆਗਿਆ ਕਿਸ ਨੂੰ ਕਿਉਂ ਆ ਕੋਈ ਵਾਰਨਿੰਗ ਨਹੀਂ ਲੱਗੀ ਹੋਈ ਕੋਈ ਕੁਝ ਨਹੀਂ ਹੈ ਮੰਨਣ ਨੂੰ ਤਿਆਰ ਨਹੀਂ ਆਪਣੀ ਗਲਤੀ ਮਤਕ ਮੰਨਣ ਨੂੰ ਤਿਆਰ ਨਹੀਂ ਹੈ ਸਟਾਫ ਹੈ ਤੇ ਜਿਵੇਂ ਕੋਈ ਭੇਡ ਬੱਕਰੀ ਹੁੰਦੀ ਆ ਕੋਈ ਬੱਚੇ ਦੇ ਮਰੇ ਦਾ ਦੁੱਖ ਨਹੀਂ ਪੋਰਾ ਵੀ ਨਾ ਰਾਤ ਦਿਓ ਕਿਤੇ ਪੁੱਛਿਆ ਕਿਸੇ ਨੂੰ ਨਾ ਹੁਣ ਕੋਈ ਇੱਥੇ ਇਹ ਗੱਲਾਂ ਯੂਨੀਵਰਸਿਟੀ ਜਿਹੜੀ ਹੈ ਮਾਲਕ ਜਿਹੜੇ ਨੇ ਇਹ ਜ਼ਿਆਦਾਤਰ ਆਪਣੇ ਆਪ ਨੂੰ ਜ਼ਿਆਦਾ ਪੈਸੇ ਹੋਣ ਦੀ ਧੌਂਸ ਦੇ ਵਿੱਚ ਵਿੱਚ ਵੀ ਸਾਸੀਂ ਬਹੁਤ ਅਮੀਰ ਆ ਸਾਡੇ ਦੇ ਕਾਰਵਾਈ ਨਹੀਂ ਹੋਣੀ ਤੇ ਇਹ ਬਹੁਤ بڑے ਭਲੇਖ ਜ ਨੇ ਅਸੀਂ ਸਾਡੇ ਨਾਲ ਸਾਰਾ ਸਮੁੱਚਾ ਜੋ ਪਰਿਵਾਰ ਪਰਿਵਾਰ ਦੇ ਰਿਸ਼ਤੇਦਾਰ ਸਾਡੇ ਅੱਜ ਜਥੇਬੰਦੀਆਂ ਨਾਲ ਖੜੀਆਂ ਨੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਹੋਵੇ ਜਿਹੜਾ ਇਹ ਹਾਈਡਰਾ ਖੜਾ ਇਹਦੇ ਹਾਈਡਰਾ ਦੇ ਕੋਲ ਨਾ ਤਾਂ ਇਹਦੇ ਕੋਲ ਲਾਇਸੈਂਸ ਦਾ ਕੋਈ ਨਾ ਠੇਕੇ ਦਾ ਲੱਗਣ ਚਾਹੀਦਾ। ਗੱਲ ਕੀਤੀ ਹੈ ਵੀ ਤੁਸੀਂ ਵੀ ਆਮ ਆਦਮੀ ਪਾਰਟੀ ਦੇ بڑے ਨੇਤਾ ਹੋ ਤੁਸੀਂ ਆਪਣੇ ਵੱਲੋਂ ਕੀ ਕਾਰਵਾਈ ਕਰਾ ਰਹੇ ਹੋ ਅਸੀਂ ਸਾਡੇ ਦਬਾਅ ਪਾਉਣ ਵਾਲੀ ਆ ਕਾਰਵਾਈ ਵੀ ਮੈਂ ਸਵੇਰੇ ਚੰਡੀਗੜ੍ਹ ਸੀ ਮੈਂ ਲੇਟ ਹੋ ਗਿਆ ਥੋੜਾ। ਨਹੀਂ ਸਰਕਾਰ ਦੇ ਦੁਆਰਾ ਵੀ ਕੋਈ ਕਾਰਵਾਈ ਕਰਾਉਂਗੇ। ਬਿਲਕੁਲ ਸਰਕਾਰ ਦੁਆਰਾ ਕਾਰਵਾਈ ਹੋਊਗੀ। ਅੱਜ ਐਮਐਲਏ ਸਾਹਿਬ ਨੇ ਅੰਕਲ ਲਿਆਉਂਗਾ ਮੇਰਾ ਫੋਨ ਲੱਗਿਆ ਸੀ ਗੱਲ ਹੋਈ ਨਹੀਂ ਜੱਜ ਨਾਲ ਮੈਂ ਹੋਰ ਛੋਟੀ ਦੇ ਨਾਲ ਗੱਲ ਕਰ ਸੁਖਮਨਦੀਪ ਸਿੰਘ ਜੀ ਕੀ ਉਦਾ ਕੀ ਹੈ ਤੁਹਾਡਾ ਪਾਰਟੀ ਮੈਂ ਕਾਉਂਸਲਰ ਆਈ ਹਾਂ ਮੌਜੂਦਾ ਕਾਉਂਸਲਰ ਬਾਰਡ ਨੰਬਰ 23 ਕਰਨਾ ਇਹ ਜੀ ਕੱਲ ਅਮਨਦੀਪ ਕੌਰ ਨਾਮ ਦੀ ਕੁੜੀ ਸੀ ਜੀ ਉਹ ਇਥੇ ਰਿੰਟ ਯੂਨੀਵਰਸਿਟੀ ਜੀ ਲਾਇਬ੍ਰੇਰੀਅਨ ਦਾ ਕੰਮ ਕਰਦੀ ਸੀ ਉਹਨਾਂ ਦੀ ਉਥੇ ਦੁਪਹਿਰ ਵੇਲੇ ਉਥੇ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਉਥੇ ਕੋਈ ਮਿਸ ਹੈਪ ਹੋ ਗਿਆ ਸੀ ਤੇ ਉਹਨਾਂ ਦੀ ਆਫਟਰ दैट ਜਿਹੜੇ ਇਲਾਜ ਦੇ ਦਿੱਤਾ ਸੀ ਇਹ ਹੁਣ ਪ੍ਰਵਾਧ ਵਾਲੇ ਸਾਡੇ ਕੋਲ ਆਈ ਹੋਈ ਸੀਗੇ ਅਸੀਂ ਮਾਮਲਾ ਵੈਰੀਫਾਈ ਕਰ ਰਹੇ ਹਾਂ ਜੋ ਵੀ ਜਿਹਦੇ ਤੇ ਵੀ ਜੋ ਵੀ ਐਕਸ਼ਨ ਹੋਊਗਾ ਐਕਸ਼ਨ